ਹੈਗਾ ਜੀ ਇਹ ਕਹਿ ਗਿਆ ਬਾਲੀ ਫਰਮਾਇਸ਼ ਹੈ ਪੱਲੇਦਾਰਾ ਬੋਲਣਾ ਅਸੀਂ ਨਹੀਂ ਤੇਰੇ ਨਾਲ ਬੜੀ ਦੇਰ ਦੀ ਬ੍ਰਿੰਭ ਭਰਾ ਮੇਰੇ ਕਾਫੀ ਦੇਰ ਤੋਂ ਵਿਵਹਕ ਕਲ ਫਲੇ ਨਾ ਦੇ ਕੋਈ ਨਹੀਂ ਦਾ ਇਤਨਾ ਪੱਲੇਦਾਰਾ ਬੋਲਣਾ ਅਸੀਂ ਨਹੀਂ ਤੇਰੇ ਨਾਲ ਮੰਡੀ ਵਿੱਚ ਜਾ ਕੇ ਤੇ ਤਾਂ ਘਰ ਦਾ ਭਲਾ ਦਿਲ ਨੂੰ ਸੰਦਾ ਕੀ ਆਉਂਦਾ ਨਹੀਂ ਖਿਆਲ ਹੋ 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 ਮੰਡੀ ਵਿੱਚ ਜਾ ਕੇ ਤੇ ਤਾਂ ਘਰ ਦਾ ਉੱਤੇ ਕਾਣੇ ਰੱਖ ਕਾਦੇ ਤੋਂ ਦਲਾਉਂਦੀ ਤੇਰਾ ਬਿੰਦੂ ਵੀ ਉੱਲਦਾ ਦਿਆਨ ਤੇਰੇ ਉੱਤੇ ਕਾਣੇ ਰੱਖ ਕਾਦੇ ਤੋਂ ਦਲਾਉਂਦੀ ਸਾਡੇ ਸਤਿਕਾਰਯੋਗ ਸਾਡੇ ਵੱਡੇ ਵੀਰ ਬੱਬੂ ਚਮਕੀਲਾ ਜੀ ਕਿਆ ਬਾਬਾ ਜੀ ਆਜੋ ਉਪਰ ਦੀ ਆਜੋ ਦਿਲ ਦੀ ਐ ਨਹੀਂ ਆਜਣਾ ਆ ਕੇ ਸਿਰ ਤੇ ਹੱਥ ਰੱਖੋਗੇ ਫੇਰ ਸਵਾਦ ਜਾਵੇ ਕੋਈ ਨਹੀਂ ਹੈਗੀ ਪੌੜੀਆਂ ਵੀ ਸਾਹਮਣੇ ਪੌੜੀਆਂ ਉੱਧਰ ਦਿਲ ਕੇ ਆ ਜਾਓ ਚਮਕੀਲਾ ਸਾਹਿਬ ਜੋ origignal ਸ਼ਾਗਿਰਦ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਹੈ ਉਹਨਾਂ ਦੀ ਸੇਵਾ ਕਰਨ ਦਾ ਉਹਨਾਂ ਨੂੰ ਰੋਟੀ ਪਾਣੀ ਫੜਾਉਣ ਦਾ ਬਣਾਉਣ ਦਾ ਪਕਾਉਣ ਦਾ ਵੀ ਸੇਵਾ ਕਰਨ ਦਾ ਮੌਕਾ ਮਿਲਿਆ ਉਹ ਹੱਸਦੀ ਹੈ ਬੱਬੂ ਜੀ ਆਏ ਨੇ ਸੁਣਨਾ ਜਰਾ ਹੋਦਲ ਨੂੰ ਕਾਲੇ ਰਾਤ ਕਾਦੇ ਤੋੜ ਲਉਂਦੀ ਤੇਰਾ ਬਿੰਦੂ ਵੀ ਨੀ ਪੁੱਲ ਦਾ ਖਿਆਲ ਨਾ ਜਜਣੇ ਮਜਾਜਣੇ ਮਜਾਜਣੇ ਔਖੀ ਸੋਖੂ ਕੱਟ ਦੇਣ ਚਾਰ ਨਹੀਂ ਮਜਾਜਣੇ ਔਖੀ ਸੋਖੂ ਕੱਟ ਦੇਣ ਚਾਰ ਨਹੀਂ ਮਜਾਜਣੇ ਔਖੀ ਸੋਖੂ ਕੱਟ ਦੇਣ ਚਾਰ ਰੁਜਾਈ ਵਿੱਚ ਲੱਗੀ ਮੇਰੀ ਜੰਗਰੀ ਨਾਖਵੇ ਲੱਗੇ ਮੇਰੀ ਜੰਗਰੀ ਨਾਖਵੇ ਪੈਣ ਜੱਤ ਕਾਲ ਰਿੰਦ ਤੱਕ ਦੀ ਧਲੀ ਚਵਲ ਯਾਵਾ ਜੀਰਾ ਸਰਦਾਰ ਬੱਲੇਬਾਰਾ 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 ਬੋਲਣਾ ਸਾਣੀ ਤੇਰੇ ਨਾਲ ਦੇ ਬੱਲੇਬਾਰਾ ਬੋਲਣਾ ਸਾਣੀ ਤੇਰੇ ਨਾਲ ਹੋਲੇ ਕੋਲ ਨੂੰ ਡੋਟ ਕਾਣੀ ਰੱਖ ਦੇਣਾ ਹੁੰਦਾ ਸਾਨੂੰ ਸੀਜ਼ਨਾਂ ਦਾ ਜੋਰ ਕਦੇ ਸੋਹਣੀ ਸਬਬ ਨਾਲ ਨਹੀਂ ਦੇ ਸੋਹਣੀ ਸਬਬ ਨਾਲ ਨਹੀਂ ਦੇ ਜਿੱਤਣ ਕਿਤੇ ਵੀ ਮਿਲੇ ਨਾ ਨਾ ਟੈਮਾੜਲ ਪੜੇ ਰਜਾਈਆਂ ਵਿੱਚ ਜਾਈਦਾ ਰੁਪੜੇ ਰਜਾਈਆਂ ਵਿੱਚ ਜਾਈਦਾ ਇੱਕ ਦੂਜੇ ਟਾਈ ਮਿਹੜੇ ਚੰਦਰੀ ਮਖੌਣ ਕਰ ਅਸੀਂ ਤਾਂ ਵਕਤ ਲੈਂਦੇ ਸਾਰ ਨਹੀਂ ਮਜਾਜਣੇ ਧੰਨਵਾਦ ਜੀ ਸਾਡੇ ਸਤਕਾਰਯੋਗ ਚਮਕੀਲਾ ਸਾਭ ਜੀ ਦੇ लाडले ਬੱਬੂ ਚਮਕੀਲਾ ਜੀ ਹਾਂ ਜੀ ਉਹਦੇ ਨਾਲ ਟੈਂਕਾ ਪ੍ਰਧਾਨ ਜੀ ਰਿੰਕਾ ਪ੍ਰਧਾਨ ਜੀ ਬਾਲਮੀਕ ਕਮੇਟੀ ਦੀ ਚੀਮਾ ਸਰਪੰਚ ਬਰਨਾਲਾ ਕੋਈ ਬੋਸ ਬਲਵਿੰਦਰ ਜੀ ਬਲਵਿੰਦਰ ਸਿੰਘ ਜੀ ਸਰਪੰਚ ਸਾਹਿਬ ਕੋਈ ਬੋਸ ਸਰਮਾਨ ਕਰਦੇ ਨੇ ਇਹ ਸਾਡੇ ਭਰਾ ਨੇ ਰੌਣਕ ਸਰਪੰਚ ਸਾਹਿਬ ਜੀ ਆਏ ਨੂੰ ਜੀ ਆਏ ਨੂੰ ਸਾਰੀ ਤਿਹੜਾ ਧੰਨਵਾਦ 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 ਜੱਟ ਦੇ ਕੁੱਟ ਦੇ ਕੱਲ ਕਿਦ ਨੂੰ ਦੇਖ ਰਿਹਾ ਕਰੋ ਚੰਨਾ ਮੰਡੀ ਦੇ ਗਵਾਹ ਜਪਾ ਦੇ ਘਰ ਵੇ ਮੰਡੀ ਦੇ ਗਵਾਨ ਬਾਦ ਕੇ ਆ ਰਵੇ ਆ ਸਵਾ ਸਾਂ ਮੰਡੀ ਵਿੱਚੋਂ ਕਾਰ ਕਿਹਰੇ ਜਾਂਦਾ ਸਾਰੇ ਗੋਲ ਗੱਪੀਏ ਤੂੰ ਦਿਲ ਨੂੰ ਟਕਾਣੇ ਜਿਹੀ ਰੱਖਨੀ ਦਿਲ ਨੂੰ ਟਕਾਣੇ ਜਿਹੀ ਰੱਖਨੀ ਮੰਡੀ ਚੌਰ ਗਾਨੇ ਤੇਰੇ ਢੋਲ ਨੇ ਦਾ ਹੱਲੇ ਤੱਕ ਕਿਦੋਂ ਵੀ ਕਹਾਇਆ ਨਹੀਂ ਹੋ ਕੱਟਲੀ ਕਿਦੋਂ ਵੀ ਕਹਾਇਆ ਨਹੀਂ ਹੋ ਕੱਟਲੀ ਕੋਈ ਲਾਗੇ ਅਣਖੀ ਮੇਂ ਯਾਰੀ ਲਾਂਜਦੋ ਜਦੀ ਲਾਗੇ ਅਣਖੀ ਮੇਂ ਦੀ ਯਾਰੀ ਲਾਂਜਦੋ ਜਦੀ ਰੱਖਦੇ ਆਂ ਗਰਮ ਬਾਜ਼ਾਰ ਨੂੰ ਨਜਾਦੂ ਨੇ ਮਜਾਦਨੇ ਮਜਾਦਨੇ ਉਹ ਗੋਗੂ ਗੱਟ ਦੇਣ ਚਾਰ ਬੱਲੇਦਾਰਾ ਬੋਲਣਾ ਸਾਰੀ ਤੇਰੇ ਨਾਲ ਨਹੀਂ ਮਜਾਦਨੇ ਤੂੰ ਗੋਗੂ ਗੱਟ ਦੇਣ ਚਾਰ ਬੱਲੇਦਾਰਾ ਜਾੜੜੇ ਤੋਂ ਉਕੀ ਸੋਕੀ ਕੱਟ ਦੇਣ ਚਾਹ ਕੋਈ ਗਲਤੀ ਹੋਈ ਮaaf ਕਰਿਓ ਚੰਗਾ ਲੱਗਿਆ ਤਾਂ ਯਾਦ ਰੱਖਿਓ ਇੱਕ ਤਾੜੀ ਚਮਕੀਲਾ ਸਾਹਿਬ ਦੇ ਨਾਮ ਤੇ ਬਈ ਬਹੁਤ ਵਧੀਆ ਕਲਾਕਾਰ ਨੇ ਜਿਨ੍ਹਾਂ ਨੇ ਸਾਡੇ ਤੋਂ ਬਾਅਦ ਮੇਰੇ ਸ਼ੁਕਰੀ ਦੀ ਜਿ ਸਮਾਤੀ